shame ਅਤੇ 7 ਉਹ ਦੀ ਦਰਮਿਆਨ ਦੀ ਰਾਤ ਨੂੰ ਕਾਫਲਾ ਤਰਿਆ ਸੀ ਪਰ ਅੱਜ 7 ਉਹ ਦੀ ਸਵੇਰ ਦਾ ਸੂਰਜ ਜਦੋਂ ਚੜ੍ਹਨ ਤੋਂ ਪਹਿਲਾਂ ਸਰਸਾ ਮਹਿੰਦੀ ਦੀ ਕੰਢੇ ਤੇ ਜੋ ਘੇਰ ਵਰਤਿਆ ਆਉਂ ਤਰਤ ਨੂੰ ਥੋੜਾ ਮਹਿਸੂਸ ਕਰਕੇ ਵੇਖੀ ਸਾਹਸਾਂ ਅਜੇ ਮੋਹ ਨਿਰਾਸੀ ਪਹਾੜੀ ਗਾੜੀ ਅਤੇ ਬੋਲਾ ਨੇ ਪਰਾਣਾ ਅਕੀਤ ਗੁੰਮਾ ਦੀਆਂ ਅਸਮਾਂ ਫੱਟੀਆਂ ਅਸਮਾਂ ਤੋੜ ਦਿੱਤੀਆਂ ਇਥੋਂ ਬੈਰੀਗਲ ਢਾਲ ਵਾਂਗ ਚੜ ਆਇਆ ਅਤੇ ਅੱਗੇ ਸਰਸਾ ਨਦੀ ਬਹੁਤ ਸ਼ੁਰੂ ਕਰ ਰਹੀ ਸੀ ਪਿਛਲੇ ਦੋ ਦਿਨਾਂ ਤੋਂ ਹਹਾੜ ਭਾਰੀ ਬਾਰਿਸ਼ ਹੋਣ ਦੇ ਕਾਰਨ ਸਰਸਾ ਬਹੁਤ ਚੜ੍ਹੀ ਹੋਈ ਸੀ ਪਾਣੀ ਦਾ ਹਾੜ ਨਾ ਤੇਜ਼ ਸੀ ਕਿ ਪੱਥਰ ਵੀ ਰੁੜੇ ਜਾ ਰਹੇ ਸਨ ਪਰ ਤਨਜਗਰਾ ਮੇਰੇ ਕਣਕਿਆ ਵਾਲੇ ਦਾ ਕੀੜਾ ਦੀ ਵਰਖਾ ਹੋ ਰਹੀ ਹੈ ਪਿਆਰਿਓ ਗੋਲੀਆਂ ਚੰਦਰੀਆਂ ਨੇ ਪਰ ਸਤਪੁਰਾਂ ਜੀ ਨੇ ਹੁਣ ਕਿਹਾ ਆਸਾ ਜੀ ਪਹਿਲਾਂ ਆਤਾਲ ਪੁਰਖ ਦੀ ਆराधना ਕਰਕੇ ਫਿਰ ਅਗਲਾ ਸਫ਼ਰ ਤੈ ਕਰਾਂਗੇ ਗੁਰੂ ਘਰ ਆ ਰਹੇ ਉਸ ਘੋਰ ਚਟਦੇ ਵਿੱਚ ਸਰਸਾ ਦੇ ਕੰਟੇ ਤੇ ਪਾਣੀ ਆ ਜਾਂਦੀ ਸੀ ਜੀ ਨੇ ਆਸਾ ਜੀ ਜੀ ਦਾ ਕੀਰਤਨ ਸ਼ੁਰੂ ਕੀਤਾ ਇਹ ਦੁਨੀਆ ਦਾ ਅਲੋਪਤਾ ਅਜਿਹਾ دیਵਾਨ ਸੀ ਜਿੱਥੇ ਸਾਜਾ ਦੀ ਦਾ ਤਲਵਾਰਾਂ ਦੀ ਖੜਖਰਾਟ ਹੋ ਰਹੀ ਸੀ ਆਸਾ ਦੀ ਬਾਜ਼ੂ ਦੇ ਭੋਗ ਪੈਣ ਉਪਰੰਤ ਸਤਗੁਰਾਂ ਨੇ ਆਪਣਾ ਘੋੜਾ ਸਰਸਾ ਦੇ ਪਾਣੀ ਦੇ ਵਿੱਚ ਛੇੜ ਦਿੱਤਾ ਇੱਥੇ ਇਤਿਹਾਸ ਦੀ ਹਜ਼ੂਰੋਂ ਦਾ ਗੁਰੂ ਪਿਆਰਿਓ ਪਾਣੀ ਦਾ ਵਹਾਅ ਇੰਨਾ ਕਿ ਜ਼ਿਆਦਾ ਤੇਜ਼ ਸੀ ਕਿ ਸੈਂਕੜੇ ਸਿੰਘ ਬਜ਼ੁਰਗ ਮਤਾਨਾਂ ਔਰ ਮਹਿਬੀਨਾਂ ਪੱਛੇ ਪਾਣੀ ਦੇ ਡੇਰਿਆਂ ਦੇ ਵਿੱਚ ਸਮਾ ਗਏ ਇੱਥੇ ਹੀ ਸਿਕੰਮ ਦਾ ਅਨਮੋਲ ਬਚਨ ਮਿਲ ਗਿਆ ਗੁਰੂ ਸਾਹਿਬ ਨੇ ਸਾਲਾਂ ਵੱਡੀ ਜੋ ਸਾਹ ਹੈ ਜਿੰਜੋ ਗ੍ਰੰਥ ਲਖਵਾਏ ਸਨ ਨੌ ਬਣ ਦੇ ਕਰੀਬ ਵਿਦਿਆਰਥੀ ਗ੍ਰੰਥ ਸਰਸਾ ਦੇ ਪਾਣੀ ਵਿੱਚ ਰੁੜ ਗਏ ਕਈ ਘੋੜੇ ਤੂਸਾ ਖਾਨ ਅਤੇ ਕੀਮਤੀ ਸਮਾਨ ਪਾਣੀ ਦੀ ਭੇਡ ਚੜ ਗਿਆ ਜਦੋਂ ਸਰਸਾ ਪਾੜ ਤਕੀ ਤਾਂ ਗਣਤੀ ਦੇ ਸੰਗ ਬਚੇ ਇੱਥੇ ਹੀ ਕਾਲ ਦੇ ਪਾੜਨ ਵਾਲਾ ਪਰਿਵਾਰ ਛੋੜਾ ਹੋਇਆ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਪਹਿਲਾ ਹਿੱਸਾ ਸਾ ਗੁਰੂ ਗੋਬਿੰਦ ਸਿੰਘ ਜੀ ਵੱਡੇ ਸਹਿਬ ਜਾਦੇ ਪਾਪਾ ਅਜੀਤ ਸਿੰਘ ਬਾਪੂ ਜੀ ਦਾ ਸੰਗਤ ਅਤੇ ਨਾਲ 40 ਪਾਗੀ ਦੇ ਕਰੀਬ ਸਿੰਘ ਸਨ ਦੂਜਾ ਜੱਥਾ ਵਿੱਚ ਜੱਟ ਸੂਟੇ ਸਹਿਬ ਜਾਦੇ ਅਤੇ ਮਾਤਾ ਗੁਜਰਕੌਰ ਜੀ ਦਾ ਅਤੇ ਤੀਜਾ ਜੱਥਾ ਸੀ ਮਾਤਾ ਸਾਹਿਬਕੌਰ ਜੀ ਮਾਤਾ ਸੰਤੋਖੌਰ ਜੀ ਅਤੇ ਭਾਈ ਮਨੀ ਸਿੰਘ ਜੀ ਸਰਸਾ ਦੇ ਕੰਡੇ ਭਾਈ ਜੱਤਾ ਜੀ ਜਿਹਨਾਂ ਨੂੰ ਆਪਾ ਬਾਵਾ ਜੀ ਸਿੰਘ ਵੀ ਕਹਿੰਦੇ ਆ ਉਹਨਾਂ ਨੇ ਗੈਰੀਆਂ ਦਾ ਕਾਬੂ ਉਲਾ ਕੀਤਾ ਅਤੇ ਸਹੀ ਦੀ ਪ੍ਰਾਪਤੀ ਕੀਤੀ ਜੋ ਗੁਰੂ ਸਾਹਿਬ ਦਾ ਪਰਿਵਾਰ ਅੱਗੇ ਨਿਕਲ ਸਕੇ ਗੁਰੂ ਘਰ ਦੇ ਉਹਨਾਂ ਅੰਤਰੀਓਂ ਮਾਦੇ ਦਿਲ ਤੇ ਮਾਤਾ ਜੀ ਅਤੇ ਸੂਤੇ ਦੇ ਨਾਲ ਬਾਬਾ ਚੌਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜਿਨ੍ਹਾਂ ਦੀ ਕਹਾਣੀ ਨੋਟ ਤੇ ਸਤਿ ਸਾਲ ਦੱਸੀ ਜਾਂਦੀ ਹੈ ਤੰਡੇ ਰਹੇ ਸਨ ਨਾ ਕੋਈ ਸੇਵਾਦਾਰ ਨਾ ਕੋਈ ਸਿੰਘ ਨਾ ਪਿਤਾ ਅਤੇ ਨਾ ਭਰਾ ਆਪਣੇ ਨਾਮ ਪਟਾਵਾਂ ਨਾਲ ਸਰਸਾ ਦੇ ਕੱਲੇ ਸੰਗੜੇ ਜੰਗਲ ਦੇ ਬਿਲੇ ਵਿੱਚ ਮਾਤਾ ਜੀ ਬੱਚਿਆਂ ਦੀ ਉਮਲ ਫੜੀ ਤੁਰੇ ਜਾ ਰਹੇ ਸਨ ਦੋ ਜਣੇ ਤੁਰਦੇ ਆ ਤੁਰਦੇ ਆ ਸ਼ਾਮ ਪਈ ਰਸਤੇ ਵਿੱਚ ਉਹਨਾਂ ਨੂੰ ਕਮਾ ਮਸ਼ਕੀ ਮਿਲਿਆ ਇਹ ਇੱਕ ਗਰੀਬ ਮਨਾਂ ਸੀ ਜੋ ਦਰਿਆ ਦੇ ਕਿਨਾਰੇ ਚੁੱਕੀ ਪਾਦੇ ਰਹਿੰਦਾ ਸੀ ਮਾਤਾ ਜੀ ਨੇ ਪੁੱਛਿਆ ਭਾਈ ਹਨ ਰਾਤ ਟੱਡਲੀ ਥਾਂ ਮਿਲ ਜਾਏਗੀ ਤਾਂ ਕੁੰਮਾ ਮਾਸਕੀ ਬੇਲਾ ਥੋੜਾ ਡਰਿਆ ਕਿ ਮੁਗਲ ਫੌਜ ਮਗਰ ਹੈ ਪਰ ਮਾਤਾ ਜੀ ਦੇ ਨੂਰੀ ਚਿਹਰੇ ਅਤੇ ਮਸੂਮ ਬੱਚਿਆਂ ਨੂੰ ਦੇਖ ਕੇ ਉਸ ਦਾ ਦਿਲ ਭਸਿਜ ਗਿਆ ਮਾਤਾ ਗੋਜਰਕੌਰ ਜੀ ਅਤੇ ਛੋਟੇ ਸਹਿਬ ਜਦਿਆ ਨੇ ਸੱਤ ਪੂਨ ਦੀ ਰਾਤ ਕੁੰਮੇ ਮਾਸਕੀ ਦੀ ਝੁਕੀ ਵਿੱਚ guzari ਸੋਚੋ ਬੇੜਿਓ ਜਿਹੜੇ ਬੱਚੇ ਕੱਲ ਤੱਕ ਅਨੰਤਪੁਰ ਇਹ ਰੰਗੜੀ ਪਹਿਲਾਂ ਵਿੱਚੋਂ ਮੱਥਮਣੀ ਸੇ ਜਾਟੇ ਸੌਦੇ ਸਨ ਅੱਜ ਸਤ ਉਹ ਦੀ ਰਾਤ ਨੂੰ ਕੰਮੇ ਮਾਸਕੀ ਦੀ ਤੋਂ ਪੀਹੋ ਸ਼ਾਮ ਵੇਲੇ ਜਮੀਨ ਤੇ ਦਿੱਤੇ ਹੋਏ ਨੇ ਠੰਡੀ ਹਵਾ ਵਗ ਰਹੀ ਹੈ ਬਾਸਤਰ ਵੀ ਗੰਡੇ ਨੇ ਮਾਤਾ ਗੁਜਰੀ ਜੀ ਨੇ ਲਾਲਾ ਨੂੰ ਆਪਣੀ ਬੁੱਕਲ ਵਿੱਚ ਲਿਆ ਹੋਇਆ ਆਪਣੀ ਬੁੱਢੀ ਹੱਡਾ ਦੀ ਗਰੌਸ਼ ਜਿਹੜੇ ਰਹੇ ਨੇ ਉਹਨਾਂ ਨੂੰ ਪਕਾ ਸਕੀ ਹੈ ਕੰਮੇ ਮਾਸਕੀ ਦੇ ਰੁੱਖਾ ਮਸਾ ਪ੍ਰਸ਼ਾਦਾ ਜੋਗੀ ਉਹ ਤਿਆਰ ਕਰ ਸਕਦਾ ਸੀ ਤਿਆਰ ਕੀਤਾ ਅਤੇ ਮਾਤਾ ਜੀ ਅਤੇ ਪੱਛਿਆਂ ਨੂੰ ਪਕਾਇਆ ਗੁਰਪਿਆਰੋ ਉਧਰ ਸੋਇਆ ਗੰਭੋ ਜੋ ਵਿਛੜ ਗਿਆ ਸੀ ਉਹ ਲੱਭਦਾ ਨੱਭਦਾ ਘੋੜੇ ਮਾਸਦੀ ਦੀ ਚੁੱਕੀ ਤੱਕ ਪਹੁੰਚਿਆ ਗੰਗੋ ਨੂੰ ਦੇਖ ਕੇ ਮਾਤਾ ਜੀ ਨੂੰ ਥੋੜਾ ਹੌਸਲਾ ਹੋਇਆ ਤੇ ਚਲੋ ਕੋਈ ਤਾਂ ਆਪਣਾ ਜਾਨਦਾ ਮਿਲਿਆ ਪਰ ਪਿਆਰਿਓ ਗੰਗੋ ਨੇ ਮਾਤਾ ਜੀ ਕੋਲ ਮੋਰਾ ਦੀ ਥੈਲੀ ਦੇਖ ਲਈ ਅਤੇ ਉਸ ਦਿਨ ਹੀ ਇੱਕ ਵਿੱਚ ਖੋਟ ਆ ਗਿਆ ਉਸਨੇ ਸੋਚਿਆ ਕਿ ਮੈਂ ਮਾਤਾ ਜੀ ਨੂੰ ਆਪਣੇ ਪੈੱਟ ਤੇ ਢੀ ਲੈ ਜਾਣਾ ਅਤੇ ਉਸ ਤੋਂ ਬਾਅਦ ਇਹ ਮੋਰਾ ਮੈਂ ਹੜੱਪ ਲਵਾਂਗਾ ਉਸਨੇ ਕਿਹਾ ਮਾਤਾ ਜੀ ਤੁਸੀਂ ਹਾਂ ਇਹ ਮੇਰਾ ਪੈਂਟ ਸਹੀੜੀ ਜਿਸ ਨੂੰ ਕੀੜੀ ਵੀ ਕਹਿੰਦੇ ਨੇ ਆਪਾਂ ਉੱਪਰ ਚੱਲਦੇ ਹ ਇਤਿਹਾਸ ਦੱਸਦਾ ਹੈ ਆਪਣੀ ਸਵੇਰ ਆਟੋ ਨੂੰ ਗੰਦੰਭ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਹੁਣ ਗੱਲ ਕਰਦੇ ਆਂ ਤੀਜੇ ਪਾਸੇ ਦੀ ਭਾਈ ਮਨੀ ਸਿੰਘ ਜੀ ਭਾਈ ਜਵਾਰ ਸਿੰਘ ਜੀ ਅਤੇ ਭਾਈ ਦਾਸ ਸਿੰਘ ਜੀ ਦਿੱਲੀ ਵਾਲੇ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਹਿਬ ਕੌਰ ਜੀ ਦੀ ਸੇਵਾ ਵਿੱਚ ਸਨ ਅਰਸਾ ਪਾ ਕਰਦਿਆਂ ਇਹ ਜੱਥਾ ਵੀ ਵਿਛੜ ਗਿਆ ਸੀ ਗੁਰੂ ਸਾਹਿਬ ਦਾ ਹੁਕਮ ਸੀ ਕਿ ਇਹਨਾਂ ਨੂੰ ਦਿੱਲੀ ਪਹੁੰਚਾਇਆ ਜਾਵੇ ਸੱਤ ਪੌ ਦੀ ਸਾਰੀ ਦਿਹਾੜੀ ਇਹ ਜੱਥਾ ਲਗਦਾ ਸਫਰਤਾ ਉਹ ਸਾਰੇ ਰਸਤੇ ਰਾਹੀ ਰੁਪੜ ਤੋਂ ਅੱਗੇ ਹੰਬਾੜੀ ਵਾਲੇ ਪਾਸੇ ਵਧਿਆ ਸੱਤ ਪੌ ਦੀ ਰਾਤ ਅੰਮ੍ਰਿਤ ਨਦੀ ਦੇ ਕਿਸੇ ਸੁਰੱਖਿਅਤ ਟਿਕਾਣੇ ਤੇ ਕੱਟੀ ਕਿਸੇ ਰਿਹਾਦੀ ਲੋਧੇ ਲੋਕ ਜੀ ਕੰਤੀ ਇਹਨਾਂ ਦੇ ਦਿਲ ਵਿੱਚ ਵੀ ਭਾਰੀ ਦਰਦ ਸੀ ਤੇ ਕਲਗੀਧਰ ਪਾਸ਼ਾ ਅੱਤੇ ਛੋਟੇ ਸਹਿਬਜ਼ਾਦੇ ਨਾਲ ਕੀ ਪਾਣਾ ਵਰਤਿਆ ਹੋਵੇਗਾ ਇਹ ਸਫ਼ਰ ਤੈਅ ਕਰਦੇ ਹੋਏ ਬਾਅਦ ਵਿੱਚ ਦਿੱਲੀ ਪਹੁੰਚ ਗਏ ਉਹ ਗੱਲ ਤੜੀਏ ਸ਼ਹਿਨशाहਾਂ ਦੇ ਸ਼ਹਿਨशाह ਪਾਸ਼ਾ ਗੁਰੂ ਗੋਬਾ ਸਿੰਘ ਜੀ ਸਰਸਪਾਰ ਕਰ ਤੋਂ ਬਾਅਦ ਗੁਰੂ ਸਾਹਿਬ ਨਾਲ 40 ਸਿੰਘ ਅਤੇ ਦੋ ਵੱਡੇ ਸਹਿਬਜ਼ਾਦੇ ਸਨ ਪੰਜਾਬ ਪਾਇਆ ਜਾਂ ਸਿੰਘ ਭਾਈ ਧਰਮ ਸਿੰਘ ਭਾਈ ਕਮਲ ਸਿੰਘ ਅਤੇ ਭਾਈ ਸੌਰਵ ਸਿੰਘ ਜੀ ਅਤੇ ਭਾਈ ਹੰਮ ਸਿੰਘ ਜੀ ਸਾਰੇ ਨਾਲ ਹੀ ਸੰਤ ਇਸ ਤੋਂ ਬਿਲਾ ਭਾਈ ਸੰਤ ਸਿੰਘ ਭਾਈ ਸੰਗਤ ਸਿੰਘ ਵਰਗੇ ਹੋਰ ਬ੍ਰਹਮ ਗਿਆਨੀ ਜੋਦੇ ਗੁਰੂ ਜੀ ਦੇ ਨਾਲ ਸਨ ਗੁਰੂ ਪਿਆਰੇ ਸਤਿਗੁਰੂ ਜੀ ਰੋਪੜ ਵੱਲ ਵਧੇ ਰਾਸਤੇ ਵਿੱਚ ਰੋਪੜ ਦੇ ਕੋਲ ਫਿਰ ਮੁਗਲ ਫੌਜਾਂ ਝਟਪ ਹੋਈ ਇਸ ਤੋਂ ਬਾਅਦ ਗੁਰੂ ਜੀ ਕੋੜ ਦਾ ਨਹਿਰ ਕੋਲ ਗਈ ਨਹਿਰ ਕੱਟਾੜ ਗੁਰੂ ਘਰ ਦਾ ਅੰਤਨ ਸ਼ਾਦਾ ਲੋਸੀ ਰਾਤ ਦੇ ਮੇਰੇ ਵਿੱਚ ਜਦੋਂ ਉਹ ਉੱਤਪਤਾ ਕਰ ਰਹੀ ਸੀ ਰਹਿਨਧਾ ਨੇ ਆਪਣਾ ਸਭ ਤੋਂ ਪੁਜਾਰੀ ਦਾਤੀ ਗੁਰੂ ਸਾਹਿਬ ਅਤੇ ਸਿੰਘਾਂ ਦੀ ਸੇਵਾ ਕੀਤੀ ਇੱਕ ਹੀ ਵੀ ਮਮਤਾਜ ਬੁਹੰਗ ਖਾ ਦੀ ਤੀਨੇ ਸਤਪੁਰਾਂ ਦੇ ਦਰਸ਼ਨ ਕੀਤੇ ਸਿੰਘਾਂ ਨੇ ਆਪਣੇ ਜਿੱਲੇ ਵਸਤਰ ਸਕਾਈ ਸ਼ਸਤਰ ਸਾਥ ਕੀਤੇ ਅਤੇ ਥੋੜਾ ਵਿਸ਼ਰਾਮ ਕੀਤਾ ਕੋਟਲਾ ਨੇ ਹੱਥ ਖਾ ਵਿਖੇ ਗੁਰੂ ਸਾਹਿਬ ਜੀ ਗਰਨ ਨਿੰਦੀ ਬਣਾ ਰਹੇ ਸਨ ਕਿ ਅੱਗੇ ਚਮਕੌਰ ਵੱਲ ਕਿਵੇਂ ਵਧਿਆ ਜਾਵੇ ਗੁਰੂ ਪਿਆਰਿਓ وخو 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 رہا نے, نے. نے راتے او او ہی گزاری نے کرپال ਸਤਪੁਰੂ ਦੀ ਰਾਤ ਚਮਕੌਰ ਦੀ ਗੜੀ ਵਿੱਚ ਗੁਜ਼ਾਰੀ ਪਰ ਸਤਗੁਰੂ ਸੰਤਪਾ ਸਾਹਿਬ ਜੀ ਨੂੰ 40 ਸੌਦਾ ਦੇ ਜਾਂਦਾ ਕੋੜ ਨਾਲ ਨਹੰਦ ਵਿਖੇ ਤੇ ਜਾਂ ਸਤਗੁਰੂ ਜੀ ਚੌਂਕੌਰ ਦੀ ਗੜੀ ਵੀ ਰਹੇ ਕਈ ਲੋਕ ਬੋਲ ਰਹੇ ਨੇ ਕਿ ਸਤਗੁਰੂ ਜੀ ਕੋੜ ਨਾਲ ਨਹੰਦ ਵਿਖੇ ਰੁਕੇ ਅਤੇ ਸ਼ਨੀਵਾਰ ਨੂੰ ਅੰਮ੍ਰਿਤਪੁਰ ਦੇ ਵਿੱਚ ਚੌਂਕੌਰ ਦੀ ਗੜੀ ਵੈਟਾਂ ਤੱਕ ਪਹੁੰਚੇ ਕਿਉਂ ਜਾਂਚ ਕਰਨਾ ਸੌਫਾ ਸਿੰਘ ਕੇ ਚੌਂਕੌਰ ਦੀ ਗੜੀ ਉੱਥੇ ਛੱਡੇ ਗਈ ਬੜੀ ਹੋਈ ਸੀ ਇਹ ਲੋਕ ਮੰਨਦੇ ਨੇ ਕਿ ਸਤਗੁਰੂ ਜੀ ਸਤਪੁਰੂ ਦੀ ਰਾਤ ਨੂੰ ਚਮਕੌਰ ਦੀ ਗੜੀ ਅਕਸ਼ੇਸ਼ਾਨ ਅਤੇ ਆਪਕੋ ਦੇ ਦੇਰ ਨੂੰ ਦੁਪਹਿਰ ਵੇਲੇ ਜਦ ਚੰਦ ਸ਼ੁਰੂ ਹੁੰਦਾ ਹੈ ਇੱਧਰੋ ਟੇਹ ਸਹਿਬਜਾਦੇ ਗੁੰਮੇ ਮਾਸ਼ਕੀ ਦੀ ਚੁੱਕੀ ਵਿੱਚ ਠੰਡੀ ਜ਼ਮੀਨ ਤੇ ਸੁੱਤੇ ਪਏ ਸਨ ਇੱਕ ਖਬਰ ਕਿ ਸਵੇਰੇ ਗੰਗੂ ਪਾਪੀ ਉਹਨਾਂ ਨੂੰ ਆੜ ਲੈ ਜਾਵੇਗਾ ਜਿਸਰੇ ਪਾਸੇ ਮਾਤਾ ਸੁੰਦਰ ਕੌਰ ਜੀ ਆਪਣੇ ਪਰਿਵਾਰ ਤੋਂ ਉੱਛੇ ਕੇ ਦਿੱਲੀ ਦੇ ਰਾਹਾਂ ਤੇ ਸਨ ਗੁਰੂ ਪਿਆਰਿਓ ਸੋਚ ਕੇ ਦੇਖੋ ਅੱਜ ਦੀ ਰਾਤ ਸੱਤ ਉਹਦੀ ਰਾਤ ਕੈਸੀ ਕਹਿਰ ਦੀ ਰਾਤ ਸੀ ਇੱਕੋ ਪਰਵਾਰ ਜੋ ਕੱਲ ਤੱਕ ਅਨੰਦ ਪਰੋਸ ਸਹਿ ਬਚ ਇਕੱਠਾ ਸੀ ਅੱਜ ਤੈਨ ਥਾਵਾਂ ਤੇ ਵੰਡਿਆ ਗਿਆ ਕਿਸੇ ਨੂੰ ਨਹੀਂ ਪਤਾ ਕਿ ਕੌਣ ਕਿੱਥੇ ਹੈ ਨਾ ਸਿਰ ਤੇ ਛੱਤ ਨਾ ਪੈਰੀ ਜੋੜਾ ਨਾ ਤਨ ਤੇ ਪੂਰੇ ਕੱਪੜੇ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮੱਥੇ ਤੇ ਕੋਈ ਸ਼ਿਕਲ ਨਹੀਂ ਉਨ੍ਹਾਂ ਨੂੰ ਪਤਾ ਸੀ ਕਿ ਉਹ ਹੋਰ ਵਾਲਾ ਕੱਲ ਚਮਕੌਰ ਦੀ ਚੰਚ ਇਸ ਤੋਂ ਵੀਿਆਰ ਕਹੋਗੇ ਪਰ ਉਹ ਦੀਰਾ ਦੀਆ ਮਿੱਠਾ ਦਾਤਾ ਹੈ ਹਰ ਨਾਲ ਬਦਾਰ ਦਾ ਆਪ ਮੰਗੇ ਦੀ ਰਸ ਵਿੱਚ ਨਹੀਂ ਸਨ ਅੱਜ ਵੀ ਗੁਰਸਾਰਸਾ ਦੇ ਕੋਲ ਦੀ ਨੰਗੀ ਦਾ ਯਾਰ ਯਾਰ ਤੁਹਾਨੂੰ ਯਾ ਉਹਨਾਂ ਵਿਛੜੀਆਂ ਰੂਹਾਂ ਦੀ ਆਓ ਅੱਜ ਦੀ ਰਾਤ ਆਪਣੇ ਘਰਾਂ ਵਿੱਚ ਬਿਸਤਰਿਆਂ ਤੇ ਸੌਣ ਤੋਂ ਪਹਿਲਾਂ ਇੱਕ ਵਾਰ ਉਸਤਾਦ ਦਾ ਸ਼ੁਕਰਾਨਾ ਕਰੀਏ ਤੇ ਇੱਕ ਵਾਰ ਮਾਸੂਮ ਜੰਡਾ ਨੂੰ ਯਾਦ ਕਰੀਏ ਜੋ ਉਹਦੀਆਂ ਠੰਡੀਆਂ ਰਾਤਾਂ ਵਿੱਚ ਕੌਮ ਲਈ ਕੁਰਬਾਨ ਹੋ ਗਈ। ਇਸ ਪਾਪ ਕਰਨ ਦੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਸੇਵਾ ਜੁਤ ਕਰਿਓ ਤਾਂ ਜੋ ਇਹ ਅਣਮੁੱਲਾ ਇਤਿਹਾਸ ਸਾਡੀ ਹਰ ਸੱਚ ਦੀ ਘਰ ਪਹੁੰਚ ਸਕੇ ਹੋਈਆਂ ਬ्यात ਬੁੰਨਾ ਦੀ ਖਿਮਾ ਜੀ ਮੰਗਲਦੇ ਆ ਕਲ ਦੀ